ਆ ਕਿੱਥੋਂ ਖੋਲਾ ਬੰਨ ਲਾ ਗਿੱਲ ਨੇ ਯਾਰ, ਦੁੱਧ ਨਹੀਂ ਵਾਸਤਾ ਨਹੀਂ, ਥੱਲੇ ਉਹੀ ਪੈਰਾਂ ਵਧਾਈ ਜਾਂਦੇ, ਗੱਲ ਨਹੀਂ ਵਾਸਤਾ ਨਹੀਂ ਕੀ ਯਾਰ।
ਉਹ ਰਵੀ।
ਹਾਂ ਬਾਈ।
ਐਂ ਕਰੀ, ਮੈਂ ਸੰਨਮਾ ਕੇ ਸੰਨੀ ਸੁੰਨੀ ਕਰਕੇ ਖੇਤ ਆ ਜੀ, ਮੈਂ ਦੇਖਦਾ।
ਅੱਛਾ, ਹਾਂ ਅੱਛਾ, ਚਲ ਤੂੰ ਚੱਲ ਬਾਈ, ਮੈਂ ਆਉਣਾ ਫਿਰ ਹੈਂ। ਤੂੰ ਮੋਟਰ ਚਲਾ ਲੈ ਇਹਨੇ।
ਹਾਂ ਹਾਂ, ਮੈਂ ਸੋਚਦਾ ਵਾ ਤੂੰ ਆ ਜੀ ਆਰਾਮ ਨਾਲ, ਚੰਗਾ।
ਹਾਂ ਆਊਂ, ਆਰਾਮ ਨਾਲ ਹੀ ਆਊਂ। ਨਾ ਨਵਾਉਣ ਨੂੰ ਕੀ ਹੋਇਆ? ਨਾ ਖੜ ਲੱਗੀ ਐ, ਕੱਲ ਤਾਂ ਨਵਾਈਆਂ ਨੇ ਇਹ। ਉਹ ਮੈਸਾਂ ਨਵਾ ਦੇ, ਆਹ ਕਰਦੇ, ਇਹੀ ਕੰਮ ਰਹਿ ਗਿਆ। ਸੰਨੀ ਬੁੜੀਆਂ ਆਪੀ ਪਲਣਗੀਆਂ, ਆਪਾਂ ਨੂੰ ਕੀ ਲੋੜ ਐ? ਕਿਹੜਾ ਮੱਥਾ ਮਾਰੇ ਸੱਟ ਊਈਂ ਖਪੀ ਤੇ ਬੋਲੇ ਭੈਣ ਦੱਸ। ਖੇਤ ਚੱਲਦੇ ਆਂ, ਘਰੇ ਵਗ ਜਾਂਦੇ ਘੰਟਾ, ਬਾਅਦ ਚ ਖੇਤ ਵਗ ਜਾਂਦੇ, ਕੰਮ ਨਿਬੜ ਗਿਆ। ਲੈ ਵੀ ਸਰਦਾਰ ਵੀ ਕਿਤੇ ਲੰਘਿਆ ਲੱਗਦਾ। ਐਂ ਕਰ, ਘੰਟਾ ਕੁ ਰੈਸਟ ਕਰ ਲੈ, ਇਹ ਤਾਂ ਕੰਮ ਨਿਬੜਦੇ ਨੇ। ਜੱਟਾਂ ਦਾ ਇਹੀ ਕੰਮ ਹੁੰਦਾ, ਆਹ ਕਰ ਲੈ, ਉਹ ਕਰ ਲੈ, ਇਹ ਕਰ ਲੈ। ਸਾਡੇ ਖੜਾ ਪਤਾ ਮੰਜੇ ਤੇ ਪੈਂਦੇ ਘੰਟਾ ਜਾ ਕੇ, ਇਹਨਾਂ ਦਾ ਨਿਬੜਨੀ ਪੈ ਜਾ ਘੰਟਾ, ਕੋਈ ਨਹੀਂ ਹੁੰਦਾ। ਆਏ ਹਾਏ ਹਾਏ, ਨਹੀਂ ਯਾਰ, ਹਵਾ ਚੱਲਦੀ ਹੈ ਠੰਡੀ, ਪੈ ਜਾ ਘੰਟਾ।
ਲੈ ਰਵੀ ਨੂੰ ਕਹਿ ਦਾਂਗੇ ਵੀ ਆਹ ਦੇਖ ਲੂ, ਘੰਟਾ ਨੂੰ ਆਉਂਦਾ ਸੰਨੀ ਸੁੰਨੀ ਕਰਕੇ, ਉਹ 4 ਵਜੇ ਆ ਜਾਊਗਾ। ਤਨੇ ਮੈਂ ਘੰਟਾ ਆਰਾਮ ਕਰ ਲੈਣਾ। ਲਾਈਟ ਚੱਲੀ ਜਾਂਦੀ ਹੈ ਵਧੀਆ ਹੁਣ ਤਾਂ। ਓਏ ਆਹ ਤਾਂ ਆ ਪਿਆ ਓਏ। ਓ ਰਵੀ,
ਹਾਂ ਬਈ,
ਤੂੰ ਕਿਹੜੇ ਵੇਲੇ ਆ ਗਿਆ?
ਉਹ ਮੈਂ ਆ ਗਿਆ, ਢਿੱਡ ਚ ਦੁਖੀ ਦਰਦ ਜਿਹਾ ਹੋਈ ਜਾਂਦਾ ਯਾਰ, ਸਿਰ ਜਿਹਾ ਦੁਖੀ ਜਾਂਦਾ ਸੀ ਯਾਰ।
ਸਾਲਾ ਤੇਰਾ ਦਰਦ ਕਦੇ ਹਟੀ ਨਹੀਂ ਹੈਗਾ ਯਾਰ।
ਕਾਹਨੂੰ ਨੀ ਹਟਿਆ ਬਾਈ ਯਾਰ, ਤੂੰ ਸੱਟਿਆ ਹੈ ਨਹੀਂ ਸਰੀਰ ਆ।
ਉਹ ਸੈੱਟ ਦਵਾਈ ਦਵਾਈ ਲਿਆਉਂਦਾ।
ਦਵਾਈ ਲੈਤੀ ਸੀ ਯਾਰ, ਢਿੱਡ ਜਿਹਾ ਦੁਖੀ ਜਾਂਦਾ।
ਹੈਲੋ, ਅੱਛਾ ਲਾ ਕੇ ਨਹੀਂ ਗਿਆ ਸੰਨੀ ਇਹ?
ਕਰਤਾ ਫੋਨ ਮੈਂ, ਬੁੜੀਆਂ ਕਿਹੜਾ ਕੱਟ ਰਹਿਣਾ ਦੀਆਂ, ਕਿੱਥੋਂ ਲਹੂ ਪੀਂਦੇ ਨੇ ਸਾਲੇ।
ਉਹ ਮੈਂ ਕਹਿ ਕੇ ਗਿਆ ਯਾਰ ਇਹਨੂੰ ਸੰਨੀ ਰਲਾ ਕੇ ਜਾਊਗਾ। ਮੈਂ ਤੂੰ ਸੰਨੀ ਰਲਾ ਕੇ ਮੈਂ ਸਨਵਾ ਕੇ ਆ ਕੰਮ ਨਿਬੇੜ ਕੇ ਆਈ ਤੂੰ। ਮੈਂ 4 ਵਜੇ ਬੁਲਾਇਆ ਜਿਹਨੂੰ ਵੀ 4 ਵਜੇ ਆ ਜੀ ਤੂੰ। ਬੜਾ ਯਾਰ ਹੈਰਾਨ ਕਰਿਆ ਇਹਨੇ ਤਾਂ ਹੈ। ਇਹ ਤਾਂ ਉਰੇ ਪਿਆ ਲੈ ਖੇਤ।
ਢਿੱਡ ਦੁਖੀ ਜਾਂਦਾ ਪਿਆ, ਕਾਹਨੂੰ ਆਇਆ?
ਉਹ ਤੈਨੂੰ ਕਹਿ ਕੇ ਰੇ ਮੈਂ ਸਨਵਾ ਹੀ ਸੰਨੀ ਕਰੇ ਨਾ, ਤੂੰ ਸੰਨੀ ਲਗਾ ਕੇ ਆਣਾ, ਮੈਂ ਸਨਵਾ ਕੇ ਆਇਆ ਯਾਰ। ਬੁੜੀਆਂ ਦਾ ਫੋਨ ਆਇਆ ਘਰੋਂ।
ਉਹ ਮੇਰਾ ਢਿੱਡ ਜਿਹਾ ਦੁਖਣ ਲੱਗ ਗਿਆ ਯਾਰ, ਮੈਂ ਤਾਂ ਦਵਾਈ ਲੈ ਕੇ ਮੈਂ ਉਹ ਖੇਤ ਹੀ ਆ ਗਿਆ। ਮੈਂ ਚੱਲ ਬੁੜੀਆਂ ਕਰ ਦੇਣਗੀਆਂ।
ਖੇਤ ਕੀ ਐਡਾ ਕੰਮ ਖੜਾ ਹੈਗਾ ਹੁਣ, ਸਾਰਾ ਬੱਟਾਂ ਦਾ ਨਿਬੜਿਆ ਪਿਆ, ਕੱਲਾ ਪਾਣੀ ਦੀ। ਮੈਂ ਉਧਰ ਕਿਹੜਾ ਮੁੜਿਆ ਸੀਗਾ।
ਉਹ ਸਰੀਰ ਨਹੀਂ ਸੈੱਟ ਜਿਹਾ ਅਗਲੇ ਦਾ, ਜੇ ਤੁਸੀਂ ਪੈਸੇ ਤੇ ਜਾਂ ਮੁੱਲ ਲੈ ਲਿਆ ਯਾਰ, ਉਹੀ ਮਰਿਆ, ਸਰੀਰ ਸੈੱਟ ਹੀ ਨਹੀਂ ਮੰਨਦਾ ਹੈਗਾ ਯਾਰ, ਕੀ ਕਰੇ।
ਉਹ ਮੁੱਲ ਨਹੀਂ ਲਿਆ ਤੂੰ ਤੈਨੂੰ ਦਵਾਈ ਬੂਟੀ ਦੱਸਦਾ ਵੀ ਮੇਰੇ ਢਿੱਡ ਦੁਖਦਾ ਉਦੋਂ।
ਦਵਾਈ ਲੈ ਲਈ ਯਾਰ ਮੈਂ, ਹੁਣ ਦੱਸ ਕੀ ਕਰੀਏ?
ਤੂੰ ਰੋਜ਼ ਇਹ ਰੋਜ਼ ਇਹ ਕਹਿਣਾ ਕਿ ਮੈਂ ਢਿੱਡ ਦੁਖਦਾ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ।
ਥੋੜਾ ਕੰਮ ਨਿਬੜਦੀ ਨਹੀਂ ਯਾਰ, ਕੀ ਕਰੀਏ ਅਸੀਂ ਦੱਸ ਹੁਣ, ਤਾਂ ਹੀ ਚੱਲੀ ਜਾਂਦਾ ਯਾਰ।
ਚਲ ਐਂ ਕਰੋ, ਉਹ ਕਹਿ ਪਰਲਾ ਭਰ ਗਿਆ ਸੀਗਾ, ਇਹ 'ਚ ਗੇੜਾ ਮਾਰਿਆ ਇਧਰਲੇ ਚ,
ਹਾਂ, ਮਾਰਿਆ ਨਾ ਮਾਰਿਆ ਗੇੜਾ, ਬਸ ਇੱਕ ਬਥੇਰਾ ਪਾਣੀ ਪਈ ਜਾਂਦਾ, ਉਹ ਮਰੀ ਜਾਂਦੇ ਯਾਰ।
ਇਧਰਲੇ ਚ ਮਾਰ ਕੇ ਇੱਕੋ ਜਿਹਾ ਹੋ ਗਿਆ। ਜਦੋਂ 4 ਵਜੇ ਨੱਕਾ ਬਦਲਦੀ ਪਰਲੇ ਚ।
ਦੱਸ ਕੀ ਇਹ ਬਥੇਰਾ ਪਾਣੀ ਪੂਚ ਨੂੰ ਮਰੀ ਜਾਂਦਾ ਇਹ ਬੇਟੇ।
ਨਾਲੇ ਗਿੱਲ ਕੋਲੇ ਚੱਲਦੇ ਆਪਾਂ, ਆਪਣਾ ਭਾਈ ਹੈਗਾ, ਚੱਲ ਕੋਈ ਗੱਲਬਾਤ ਕਰਿਆ ਆਵਾਂਗੇ ਆਪਾਂ।
ਚੱਲ ਆ ਜਾ, ਆ ਜਾ, ਆ ਜਾ। ਹੋਰ ਗਿੱਲ ਕਿਵੇਂ ਆ ਬਾਈ?
ਉਹ ਠੀਕ ਹੈ ਵੀਰੇ।
ਹੋਰ ਬਾਈ ਗਿੱਲ ਸਾਹਿਬ?
ਵਧੀਆ ਬਾਈ।
ਬੈਠੇ ਬਾਈ।
ਕਿਵੇਂ ਦੁਪਹਿਰੇ ਜੇ ਫਿਰਦੇ ਹੋ?
ਬਸ ਉਹੀ ਆ ਗਏ, ਮੈਂ ਕਿਹਾ ਚੱਲ ਤੁਰੇ ਜਾਂਦੇ ਕਹਾ ਜਾਂਦੇ ਤੇ ਅਸੀਂ, ਮੈਂ ਕਿਹਾ ਚੱਲ ਆਪਾਂ ਪਾਣੀ ਧਾਣੀ ਪੀ ਜਾਂਗੇ, ਨਾਲੇ ਮੈਂ ਕਿਹਾ ਬਿੰਦ ਆਰਾਮ ਕਰ ਲਾਂਗੇ।
ਅੱਛਾ।
ਅਸੀਂ ਤਾਂ ਤੈਨੂੰ ਮਿਲਣ ਦੇ ਮਾਰੀ ਆ ਗਏ ਤੇ।
ਅੱਛਾ।
ਹਾਂ, ਮੈਂ ਕਿਹਾ ਚੱਲ ਨਾਲੇ ਇਹਦੇ ਕੋਲੇ ਗੱਲਾਂ ਬਾਤਾਂ ਕਰਿਆ ਆਵਾਂਗੇ ਬਿੰਦ।
ਹੋਰ ਯਾਰ, ਉਹ ਮੈਨੂੰ ਹੀ ਆਉਣਾ ਪੈਂਦਾ ਹੁਣ ਯਾਰ।
ਕੀ ਗੱਲ?
ਹੋਰ ਉਹ ਰਵੀ ਤਾਂ ਬਾਈ ਖੇਤ ਨਾਲ ਘਰੇ ਕਰਦੇ, ਕਹਿਣਾ ਉਹਨੂੰ ਮੈਂ ਘਰੇ ਨਹੀਂ ਕੰਮ ਕਰਦਾ, ਨਾ ਉਰੇ ਆਉਣਾ ਉਰੇ ਨਹੀਂ ਡੱਕਾ, ਉਰੇ ਨਿਗਾਹ ਤੋਂ ਬਿਨਾਂ ਉਰੇ ਨਹੀਂ ਕਰਦਾ ਉਹ।
ਫਿਰ ਐਂ ਤਾਂ ਕੰਮ ਨਹੀਂ ਚੱਲਣਾ।
ਹੋਰ ਯਾਰ ਬੰਦਾ ਗਲਤ ਮਿਲ ਗਿਆ। ਪਹਿਲਾਂ ਆਪਣੇ ਕੋਲੇ ਕਿੰਨੇ ਬੰਦੇ ਆਉਂਦੇ ਸੀ ਆਪਣੇ ਵੀ, ਸਾਰੇ ਸਾਰੇ ਮਿੱਤਰ ਨੇ ਵਿਚਾਰੇ ਆਪਣੇ।
ਨਾਲੇ ਹੋਰ ਹੈ, ਖੇਤੀ ਪੱਤੀ ਦਾ ਆਪਾਂ ਨੂੰ ਸਰਦਾ ਨਹੀਂ ਹੈਗਾ ਖੇਤੀ ਪੱਤੀ ਬਿਨਾਂ, ਤਾਂ ਹੀ ਆਪਾਂ ਰਲਾਇਆ ਸੀ ਬੰਦਾ।
ਹੋਰ ਉਹ ਸਾਰੇ ਭਾਈਚਾਰੇ ਆਪਣੇ ਵਧੀਆ ਮਿੱਤਰ ਨੇ ਬੰਦੇ ਜਿਹੜੇ ਸਾਰੇ ਆਪਣੇ ਪਿਛਲੇ ਸਾਲ ਸਾਰੇ ਬੰਦੇ ਵਧੀਆ ਤੇ ਇਹੀ ਨਹੀਂ ਮੈਂ ਕੰਮ ਕਰਦਾ, ਕੀ ਕਰੀਏ ਹੁਣ।
ਹਾਂ ਹਾਂ,
ਮੈਂ ਕਸੂਤਾ ਫਸਾ ਲਿਆ ਨੇ, ਨਾ ਤਾਂ ਜੀ ਖੇਤ ਕਰਦਾ ਨਾ ਘਰੇ ਕਰਦਾ ਇਹ।
ਚਲੋ ਭਾਈ ਐਤਕੀ ਦਾ ਸਾਲ ਸਾਰ ਲਾ, ਕੋਈ ਗੱਲ ਨਹੀਂ ਭਾਈ, ਖਾਈ ਸਿਖਾਈ ਕੱਟ, ਕੋਈ ਗੱਲ ਨਹੀਂ।
ਹੋਰ ਹੋਰ ਸਾਰੇ ਬੰਦਰ ਆ ਯਾਰ, ਸਾਰੇ ਗਮਾਂਡੀ ਆਪਣੇ ਬੰਦੇ ਸਾਰੇ ਮਿੱਤਰ ਨੇ ਆਪਣੇ ਰਲੇ ਹੋਏ ਨੇ ਜਿਹੜੇ ਸਾਰੇ ਭਾਈ ਆਪਣੇ। ਉਹ ਕਹਿੰਦੇ ਯਾਰ, ਕਹਿੰਦੇ ਤੁਹਾਡੇ ਵਾਲਾ ਆਉਂਦੀ ਨਹੀਂ ਹੈਗਾ। ਮਾਂ ਬਾਈ ਹੁਣ ਕੀ ਕਰੀਏ, ਤਾਂ ਪੈਸੇ ਪਹਿਲਾਂ ਦੇ ਬੈਠੇ ਸੀ ਉਹਨੂੰ। ਸਾਰੇ ਖੇਤਾਂ ਨੇ ਜੀਰੀਆਂ ਦੇਖ ਕੇ ਆਈਆਂ ਨੇ, ਸਾਡੀ ਇਹ ਨਰਮ ਆ ਗੱਲੀ, ਸਾਰੀ ਪੱਤੀ ਚੋਂ ਨਰਮ ਆ ਸਾਡੀ ਜੀਰੀ।
ਫਿਰ ਐ ਹੋ ਜਾਂਦਾ ਨਾ ਹੁਣ ਸਾਰੇ ਕੰਮ
ਅਸੀਂ ਰੇ ਕਹਿੰਦੇ ਆ, ਰੇ ਇੱਕ ਖੁੰਝੇ ਛੱਟ ਕੇ ਮੁੜ ਜਾਂਦਾ ਹੈ, ਘਰੇ ਇੱਕ ਮੈਂ ਇਹਨੂੰ ਸੰਨੀ ਰਾਇਆ ਇੱਕ ਨੂੰ ਰਾ ਕੇ ਨਹੀਂ ਆਉਂਦਾ। ਹੁਣ ਕੀ ਕਰੀਏ ਯਾਰ।
ਚੱਲ ਕੋਈ ਨਹੀਂ ਭਾਈ, ਐਤਕੀ ਦਾ ਸਾਲ।
ਹੋ ਠੀਕ ਹੈ, ਚਲ ਛੱਡ ਪਰਾਂ, ਐ ਜੇ ਟਾਈਮ ਪਾਸ ਕਰਦੇ ਆ ਫਿਰ ਹੋਰ ਕੀ ਹੈ ਬਾਈ।
ਹਾਂ ਠੀਕ ਹੈ, ਵਧੀਆ ਵਧੀਆ, ਤੂੰ ਸੁਣਾ ਗਿੱਲ।
ਹਾਂ ਵਧੀਆ ਵਧੀਆ, ਹਾਂ ਚੱਲ ਹਾਂ ਦੇਖਿਓ ਗਾਹਾਂ ਨੂੰ ਬੰਦਾ ਵਧੀਆ ਦੱਸਿਓ ਕੋਈ।